ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਦੇ ਵਿੱਚ ਅੱਜ ਸਾਂਝ ਪਾਵਾਂਗੇ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੇ ਉਸ ਸੂਰਵੀਰ ਯੋਧੇ ਦੀ, ਜਿਸ ਸੂਰਵੀਰ ਯੋਧੇ ਨੇ ਪੁਰਾਤਨ ਸ਼ਹੀਦ ਭਾਈ ਮਤੀ ਦਾਸ ਦੇ ਇਤਿਹਾਸ ਨੂੰ ਦੁਹਰਾਇਆ ਔਰ ਸਾਬਤ ਕਰ ਦਿੱਤਾ ਕਿ ਜੋ ਪੁਰਾਤਨ ਸਿੰਘ ਹੋਏ ਹਨ, ਅੱਜ ਵੀ ਉਹਨਾਂ ਵਰਗੇ ਸਿੰਘ ਸਿੱਖ ਕੌਮ ਦੇ ਵਿੱਚ ਮੌਜੂਦ ਹਨ। ਮੇਰੀ ਮੁਰਾਦ ਹੈ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਬਿਸਰਾਮਪੁਰ ਵਾਲਿਆਂ ਬਾਰੇ। ਭਾਈ ਅਵਤਾਰ ਸਿੰਘ ਦਾ ਜਨਮ ਸਰਦਾਰ ਜਗੀਰ ਸਿੰਘ ਦੇ ਘਰੇ ਮਾਤਾ ਹਰਬੰਸ ਕੌਰ ਦੀ ਕੁੱਖੋਂ ਪਿੰਡ ਬਿਸਰਾਮਪੁਰ ਵਿਖੇ ਹੋਇਆ ਸੀ। ਔਰ ਭਾਈ ਅਵਤਾਰ ਸਿੰਘ ਜੀ ਆਪਣੀਆਂ ਦੋ ਭੈਣਾਂ ਦੇ ਇਕਲੌਤੇ ਭਰਾ ਸਨ, ਜਿਨ੍ਹਾਂ ਭੈਣਾਂ ਦੇ ਨਾਮ ਬੀਬੀ ਪ੍ਰਕਾਸ਼ ਕੌਰ ਅਤੇ ਬੀਬੀ ਨਿਰਮਲ ਕੌਰ ਹਨ। ਭਾਈ ਅਵਤਾਰ ਸਿੰਘ ਬਿਸਰਾਮਪੁਰ ਦਾ ਜੋ ਪਰਿਵਾਰ ਆ, ਉਹ ਕਿੱਤੇ ਦੇ ਤੌਰ ਤੇ ਖੇਤੀਬਾੜੀ ਕਰਦਾ ਔਰ ਉਸਨੇ ਆਪਣੀ ਜੋ ਮੁੱਢਲੀ ਸਿੱਖਿਆ ਆ, ਉਹ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਅਤੇ ਹਾਇਰ ਸੈਕੰਡਰੀ ਤੋਂ ਉਹਨਾਂ ਨੇ 11ਵੀਂ ਤੱਕ ਦਾ ਐਗਜ਼ਾਮ ਪਾਸ ਕੀਤਾ, ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੋਂ 11ਵੀਂ ਜਮਾਤ ਤੱਕ ਉਹਨਾਂ ਨੇ ਪੜ੍ਹਾਈ ਕੀਤੀ। ਔਰ ਉਹਦੇ ਤੋਂ ਬਾਅਦ ਭਾਈ ਸਾਹਿਬ ਘਰ ਦੇ ਵਿੱਚ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਦਾ ਕੰਮ ਕਰਨ ਲੱਗ ਪਏ। ਭਾਈ ਅਵਤਾਰ ਸਿੰਘ ਦਾ ਜੋ ਪਰਿਵਾਰ ਆ, ਉਹ ਦਮਦਮੀ ਟਕਸਾਲ ਦੇ ਨਾਲ ਸੰਬੰਧ ਰੱਖਦਾ ਸੀ। ਸੋ ਜੋ ਧਾਰਮਿਕ ਵਿੱਦਿਆ ਆ, ਜੋ ਧਰਮ ਦੀ ਗੁੜ੍ਹਤੀ ਆ, ਜੋ ਸਿੱਖੀ ਦੀ ਪ੍ਰਤੀ ਜੋ ਪਿਆਰ ਆ ਸਿੱਖੀ ਪ੍ਰਤੀ, ਉਹ ਪਿਆਰ, ਉਹ ਗੁੜ੍ਹਤੀ ਭਾਈ ਅਵਤਾਰ ਸਿੰਘ ਨੂੰ ਵਿਰਸੇ ਵਿੱਚੋਂ ਹੀ ਪ੍ਰਾਪਤ ਹੋਈ ਸੀ। ਸੋ ਭਾਈ ਅਵਤਾਰ ਸਿੰਘ ਜੀ ਨੇ ਜਲਦੀ ਹੀ ਅੰਮ੍ਰਿਤ ਛਕ ਕੇ ਨਿਤਨੇਮ ਕਰਨਾ ਆਰੰਭ ਕਰ ਦਿੱਤਾ ਔਰ 1978 ਦੇ ਵਿੱਚ ਭਾਈ ਅਵਤਾਰ ਸਿੰਘ ਦਾ ਆਨੰਦ ਕਾਰਜ ਬੀਬੀ ਜਸਵੀਰ ਕੌਰ ਦੇ ਨਾਲ ਹੋ ਜਾਂਦਾ ਔਰ ਅਕਾਲ ਪੁਰਖ ਵਾਹਿਗੁਰੂ ਆਪ ਦੇ ਪਰਿਵਾਰ ਨੂੰ ਦੋ ਧੀਆਂ ਤੇ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕਰਦੇ ਹਨ। ਸੋ ਇਹਦੇ ਤੋਂ ਬਾਅਦ ਭਾਈ ਅਵਤਾਰ ਸਿੰਘ ਜੋ ਪੰਥ ਦੀ ਸੇਵਾ ਆ, ਉਹਦੇ ਵਿੱਚ ਵੀ ਆਪਣਾ ਯੋਗਦਾਨ ਜਾਰੀ ਰੱਖਦੇ ਆ।
ਔਰ 13 ਅਪ੍ਰੈਲ 1978 ਦੇ ਖੂਨੀ ਸਾਕੇ ਤੋਂ ਬਾਅਦ ਜੋ ਖਾੜਕੂ ਸਿੰਘ ਸ਼ਹੀਦਾਂ ਦਾ ਹੱਕ ਲੈਣ ਵਾਸਤੇ ਜੂਝ ਰਹੇ ਸਨ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਨਾ, ਇਹ ਉਹਨਾਂ ਦੇ ਰੋਜ਼ਨਾਮਾ ਜੀਵਨ ਦਾ ਇੱਕ ਹਿੱਸਾ ਬਣ ਚੁੱਕਾ ਸੀ। ਜੂਨ 1984 ਦਾ ਖੂਨੀ ਘੱਲੂਘਾਰਾ ਵਾਪਰਦਾ ਔਰ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਵਰਗੇ ਯੋਧਿਆਂ ਦੀਆਂ ਸ਼ਹਾਦਤਾਂ ਹੁੰਦੀਆਂ, ਹਜ਼ਾਰਾਂ ਸਿੱਖ ਸੰਗਤਾਂ ਨੂੰ ਸ਼ਹੀਦ ਕੀਤਾ ਜਾਂਦਾ, ਅਕਾਲ ਤਖਤ ਸਾਹਿਬ ਢਹਿ ਢੇਰੀ ਹੁੰਦਾ ਭਾਰਤ ਸਰਕਾਰ ਦੀਆਂ ਭਾਰਤੀ ਫੌਜਾਂ ਦੀ ਤਰਫੋਂ, ਤਾਂ ਭਾਈ ਅਵਤਾਰ ਸਿੰਘ ਇਹ ਸੋਚਣ ਵਾਸਤੇ ਮਜਬੂਰ ਹੋ ਜਾਂਦਾ ਕਿ ਹੁਣ ਮੈਨੂੰ ਹਥਿਆਰ ਚੱਕ ਲੈਣੇ ਚਾਹੀਦੇ ਹਨ। ਸੋ ਜੋ ਖਾੜਕੂ ਸਿੰਘ ਭਾਈ ਅਵਤਾਰ ਸਿੰਘ ਦੇ ਘਰੇ ਆਇਆ ਕਰਦੇ ਸਨ, ਉਹਨਾਂ ਕੋਲ ਇੱਛਾ ਪ੍ਰਗਟ ਕਰਦੇ ਕਿ ਮੈਂ ਭਗੌੜਾ ਹੋ ਕੇ ਹਥਿਆਰਬੰਦ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣਾ, ਪਰ ਉਹ ਸਿੰਘ ਜਿਨ੍ਹਾਂ ਦੇ ਵਿੱਚ ਭਾਈ ਮਨਵੀਰ ਸਿੰਘ ਚਹੇੜੂ ਸ਼ਾਮਲ ਹੁੰਦੇ ਹਨ, ਉਹ ਇਹਨਾਂ ਨੂੰ ਘਰ ਰਹਿ ਕੇ ਸੇਵਾ ਕਰਨ ਵਾਸਤੇ ਹੀ ਜ਼ੋਰ ਪਾਉਂਦੇ ਆ। ਸੋ ਇਸੇ ਤਰ੍ਹਾਂ ਹੀ ਭਾਈ ਅਵਤਾਰ ਸਿੰਘ ਜੀ ਨੇ ਐਕਸ਼ਨ ਕਰਨੇ ਆਰੰਭ ਕਰ ਦਿੱਤੇ, ਪਰ ਫਿਰ ਵੀ ਉਹਨੇ ਘਰ ਨਹੀਂ ਛੱਡਿਆ। 1986 ਦਾ ਸਮਾਂ ਆਉਂਦਾ, ਭਾਈ ਮਨਵੀਰ ਸਿੰਘ ਚਹੇੜੂ ਨੇ ਖਾਲਿਸਤਾਨ ਕਮਾਂਡੋ ਫੋਰਸ ਦਾ ਗਠਨ ਕੀਤਾ। 1986 ਦੇ ਸ਼ੁਰੂ ਦੇ ਵਿੱਚ ਹੀ ਸਰਬੱਤ ਖਾਲਸਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ 26 ਜਨਵਰੀ 1986 ਨੂੰ, ਇਸ ਸਰਬੱਤ ਖਾਲਸੇ ਤੋਂ ਥੋੜ੍ਹੇ ਦਿਨ ਪਹਿਲਾਂ ਭਾਈ ਮਨਵੀਰ ਸਿੰਘ ਚਹੇੜੂ ਨੇ ਖਾਲਿਸਤਾਨ ਕਮਾਂਡੋ ਫੋਰਸ ਨੂੰ ਜਥੇਬੰਦ ਕੀਤਾ ਔਰ 1986 ਦੇ ਅੱਧ ਵਿਚਕਾਰ ਭਾਈ ਅਵਤਾਰ ਸਿੰਘ ਨੇ ਆਪਣਾ ਘਰ ਛੱਡ ਦਿੱਤਾ ਔਰ ਪੁਲਿਸ ਦੇ ਜੋ ਰੇਡ ਆ ਉਹ ਪੈਣੇ ਆਰੰਭ ਹੋ ਚੁੱਕੇ ਸਨ। ਸੋ ਖਾੜਕੂ ਸਭਾ ਦੇ ਵਿੱਚ ਸ਼ਾਮਲ ਹੋ ਕੇ ਖਾਲਿਸਤਾਨ ਕਮਾਂਡੋ ਫੋਰਸ ਦੇ ਜੁਝਾਰੂ ਸਿੰਘਾਂ ਦੇ ਨਾਲ ਭਾਈ ਅਵਤਾਰ ਸਿੰਘ ਨੇ ਬਹੁਤ ਵਧੀਆ ਵਧੀਆ ਐਕਸ਼ਨ ਕੀਤੇ। ਇਲਾਕੇ ਦੇ ਦੋਖੀਆਂ ਨੂੰ, ਇਲਾਕੇ ਦੇ ਜੋ ਪੰਥ ਦੇ ਦੋਖੀ ਸਨ, ਜੋ ਟੌੜ ਸਨ, ਜੋ ਮੁਖਬਰ ਸਨ, ਉਹਨਾਂ ਨੂੰ ਚੁਣ ਚੁਣ ਕੇ ਭਾਈ ਅਵਤਾਰ ਸਿੰਘ ਨੇ ਸਜ਼ਾਵਾਂ ਦਿੱਤੀਆਂ। ਔਰ ਭਾਈ ਅਵਤਾਰ ਸਿੰਘ ਨੇ ਆਪਣੇ ਖਾੜਕੂ ਗਰੁੱਪ ਦੇ ਨਾਲ, ਜਿਸ ਗਰੁੱਪ ਦੀ ਉਹ ਅਗਵਾਈ ਕਰਿਆ ਕਰਦੇ ਸਨ, ਉਸ ਗਰੁੱਪ ਦੇ ਨਾਲ ਭਾਈ ਅਵਤਾਰ ਸਿੰਘ ਜੀ ਨੇ ਜੋ ਕੇਂਦਰੀ ਮੰਤਰੀ ਬੂਟਾ ਸਿੰਘ ਸੀ ਔਰ ਉਹਦਾ ਭਾਣਜਾ ਜੋਗਿੰਦਰ ਸਿੰਘ ਮਾਨ।
ਅਤੇ ਉਹ ਉਹਨਾਂ ਦੇ ਜੋ ਰਿਸ਼ਤੇਦਾਰ ਸਨ ਮੁਸਤਾਪੁਰ, ਉੱਥੇ ਇੱਕ ਵਿਆਹ ਸਮਾਗਮ ਹੋ ਰਿਹਾ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬੂਟਾ ਸਿੰਘ ਵੱਲੋਂ ਅਤੇ ਜੋਗਿੰਦਰ ਸਿੰਘ ਮਾਨ ਦੀ ਤਰਫੋਂ ਬਹੁਤ ਹੀ ਸਿੱਖ ਵਿਰੋਧੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਸਨ। ਸੋ ਬੂਟਾ ਸਿੰਘ ਦੇ ਜੋ ਮੁਸਤਫਾਪੁਰ ਦੇ ਵਿੱਚ ਜੋ ਰਿਸ਼ਤੇਦਾਰ ਸਨ, ਉਹਨਾਂ 'ਤੇ ਹਮਲਾ ਕਰਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਔਰ ਜਿਹਦੇ ਨਾਲ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਪਦ ਮਾਣ ਰਿਹਾ ਬੂਟਾ ਸਿੰਘ ਬੁਰੀ ਤਰ੍ਹਾਂ ਦੇ ਨਾਲ ਹਿਲਾ ਕੇ ਰੱਖ ਦਿੱਤਾ। ਭਾਈ ਅਵਤਾਰ ਸਿੰਘ ਨੇ ਇਸੇ ਤਰ੍ਹਾਂ ਹੀ ਜੋ ਕਾਮਰੇਡ ਅਵਤਾਰ ਪਾਸ਼ ਸੀਗਾ, ਉਸ ਨੂੰ ਖਾਲਸਾਈ ਰਵਾਇਤਾਂ ਅਨੁਸਾਰ ਸਜ਼ਾ ਦਿੱਤੀ, ਕਿਉਂਕਿ ਇਹ ਪਾਸ਼ ਜਿੱਥੇ ਪੁਲਿਸ ਦਾ ਇੱਕ ਮੁਖਬਰ ਸੀ, ਉੱਥੇ ਆਪਣੀਆਂ ਲਿਖਤਾਂ ਦੇ ਵਿੱਚ, ਆਪਣੀਆਂ ਕਵਿਤਾਵਾਂ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਗੁਰੂ ਸਾਹਿਬਾਨ, ਪਵਿੱਤਰ ਗੁਰਬਾਣੀ, ਗੁਰ ਅਸਥਾਨ, ਗੁਰ ਸਰੋਤਾਂ ਤੇ ਟਿੱਪਣੀਆਂ ਕਰਿਆ ਕਰਦਾ ਸੀ ਔਰ ਗੁਰੂ ਸਾਹਿਬਾਨ ਵੱਲੋਂ ਚਲਾਏ ਹੋਏ ਨਿਰਮਲ ਪੰਥ ਨੂੰ ਵੱਖ-ਵੱਖ ਤੇ ਕੋਝੇ ਤਰੀਕਿਆਂ ਦੇ ਨਾਲ ਭੰਡਦਾ ਸੀ। ਔਰ ਇਸ ਪਾਸ਼ ਨੇ ਦੇਸ਼ ਪ੍ਰਦੇਸ਼ ਦੇ ਵਿੱਚ ਕੁਝ ਹਫ਼ਤੇ ਕੰਮ ਕੀਤਾ ਸੀ, ਤਾਂ ਇਸਨੇ ਗੁਰੂ ਸਾਹਿਬਾਨ ਦੀਆਂ ਫੋਟੋਆਂ ਪਾੜ ਕੇ ਇੱਥੋਂ ਭੱਜ ਗਿਆ ਸੀਗਾ। ਔਰ ਇਹਦੀ ਖਬਰ ਬਾਅਦ ਦੇ ਵਿੱਚ ਤੇ ਅਖਬਾਰ ਦੇ ਵਿੱਚ ਵੀ ਲੱਗੀ ਸੀ ਦੇਸ਼ ਪ੍ਰਦੇਸ਼ ਦੇ ਵਿੱਚ ਉਦੋਂ, ਕਿ ਇੱਕ ਵਿਅਕਤੀ ਇੱਥੇ ਕੰਮ ਕਰਦਾ ਸੀ ਇਸ ਨਾਂ ਦਾ, ਤਾਂ ਉਹ ਗੁਰੂ ਸਾਹਿਬ ਦੀਆਂ ਫੋਟੋਆਂ ਪਾੜ ਕੇ ਭੱਜ ਗਿਆ ਔਰ ਉਹਦਾ ਕਿਸੇ ਨੂੰ ਠੌਰ ਟਿਕਾਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੇ। ਉਹਦੇ ਨਾਲ ਫਿਰ ਸੰਪਰਕ ਕੀਤਾ ਸੀ ਸ਼ਹੀਦ ਭਾਈ ਅਵਤਾਰ ਸਿੰਘ ਬਿਸਰਾਮਪੁਰ ਵਾਲਿਆਂ ਨੇ। ਔਰ ਜਿਸ ਰਾਤ ਅਵਤਾਰ ਪਾਸ਼ ਦਾ ਕਤਲ ਹੁੰਦਾ, ਉਸ ਨੂੰ ਸਜ਼ਾ ਦਿੱਤੀ ਜਾਂਦੀ ਆ, ਉਸ ਰਾਤ ਵੀ ਉਹ ਰੱਜ ਕੇ ਖਾੜਕੂਆਂ ਦੇ ਖਿਲਾਫ ਉਸ ਨੇ ਬਕਵਾਸ ਕੀਤਾ ਸੀ। ਸੋ ਇਸੇ ਤਰ੍ਹਾਂ ਹੀ ਭਾਈ ਅਵਤਾਰ ਸਿੰਘ ਬਿਸਰਾਮਪੁਰ ਆਪਣੀਆਂ ਪੰਥਕ ਸੇਵਾਵਾਂ ਨੂੰ ਜਾਰੀ ਰੱਖਦੇ ਹਨ। ਸੋ ਆਖਰ ਉਹ ਦਿਨ ਆ ਜਾਂਦਾ ਜਿਹੜਾ ਕਿਸੇ ਵੀ ਰੂਪੋਸ਼ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਗ੍ਰਿਫਤਾਰੀ ਦਾ ਦਿਨ ਜਾਂ ਸ਼ਹਾਦਤ ਦਾ ਦਿਨ। 25 ਮਈ 1988 ਵਾਲੇ ਦਿਨ ਭਾਈ ਅਵਤਾਰ ਸਿੰਘ ਆਪਣੇ ਸਾਥੀ ਦੇ ਨਾਲ ਪਿੰਡ ਪੱਤੜ ਕਲਾਂ ਦੇ ਵਿੱਚ ਮੌਜੂਦ ਸੀ। ਔਰ ਇਸ ਪੱਤੜ ਕਲਾਂ ਦੇ ਵਿੱਚ ਜਦੋਂ ਭਾਈ ਅਵਤਾਰ ਸਿੰਘ ਮੌਜੂਦ ਸੀ ਤਾਂ ਪੁਲਿਸ ਆਣ ਕੇ ਘੇਰਾ ਪਾ ਲੈਂਦੀ ਆ ਤੇ ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਾਂਦਾ। ਔਰ ਗ੍ਰਿਫਤਾਰ ਕਰਨ ਤੋਂ ਬਾਅਦ ਭਾਈ ਅਵਤਾਰ ਸਿੰਘ ਨੂੰ CIA staff Patiala ਦੇ ਵਿੱਚ ਲਿਜਾਇਆ ਜਾਂਦਾ, ਜਿੱਥੇ ਉਹਨਾਂ ਦੇ ਅੰਨ੍ਹੇ ਤਸ਼ੱਦਦ ਦਾ ਦੌਰ ਆਰੰਭ ਹੁੰਦਾ। ਇਹ ਦੌਰ ਸਿਪਾਹੀ ਤੋਂ ਸਿਪਾਹੀ ਤੋਂ ਡੀਐਸਪੀ, ਡੀਐਸਪੀ ਤੋਂ ਐਸਪੀਡੀ ਬਣ ਚੁੱਕੇ ਸਵਰਨੇ ਘੋਟਣੇ ਵੱਲੋਂ ਕਰਵਾਇਆ ਜਾਂਦਾ, ਜਿਹੜਾ ਕਿ ਉਸ ਸਮੇਂ ਕਪੂਰਥਲਾ ਦਾ ਐਸਐਸਪੀ ਬਣ ਚੁੱਕਾ ਸੀ। ਔਰ ਸਵਰਨੇ ਘੋਟਣੇ ਨੇ ਭਾਈ ਅਵਤਾਰ ਸਿੰਘ ਤੇ ਇੰਨਾ ਤਸ਼ੱਦਦ ਕੀਤਾ, ਇੰਨਾ ਤਸ਼ੱਦਦ ਕੀਤਾ ਕਿ ਉਸ ਵੇਲੇ ਹਰ ਇਨਸਾਨ ਦੀ ਰੂਹ ਕੰਬ ਗਈ ਸੀ। ਅਖੀਰ ਦੇ ਵਿੱਚ ਜਦੋਂ ਭਾਈ ਅਵਤਾਰ ਸਿੰਘ ਨੇ ਕੁਝ ਵੀ ਬੋਲਣ ਤੋਂ ਨਾਂਹ ਕਰ ਦਿੱਤੀ, ਸਿਰਫ ਗੁਰਬਾਣੀ ਹੀ ਪੜ੍ਹੀ ਜਾਂਦੇ ਸਨ, ਵਾਹਿਗੁਰੂ ਦਾ ਸਿਮਰਨ ਹੀ ਕਰੀ ਗਏ ਸੀ ਤਸ਼ੱਦਦ ਝੱਲਦੇ ਝੱਲਦੇ, ਤਾਂ ਇਸ ਸਵਰਨੇ ਘੋਟਣੇ ਦੁਸ਼ਟ ਨੇ ਭਾਈ ਅਵਤਾਰ ਸਿੰਘ ਦੀ ਇੱਕ ਲੱਤ ਦਰਖਤ ਨਾਲ ਬੰਨ੍ਹ ਦਿੱਤੀ ਤੇ ਦੂਸਰੀ ਲੱਤ ਉਸਨੇ ਜੋ ਜੀਪ ਸੀਗੀ ਪੁਲਿਸ ਥਾਣੇ ਦੇ ਵਿੱਚ ਖੜ੍ਹੀ, ਉਸ ਜੀਪ ਦੇ ਨਾਲ ਬੰਨ੍ਹ ਦਿੱਤੀ ਅਤੇ ਜੀਪ ਚਲਾ ਦਿੱਤੀ ਸੀ। ਸੋ ਭਾਈ ਅਵਤਾਰ ਸਿੰਘ ਬਿਸਰਾਮਪੁਰ ਨੂੰ ਦੋ ਫਾੜ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਵਰਤਾਰਾ ਉਸ ਵੇਲੇ ਜਿੱਥੇ ਪੁਲਿਸ ਵਾਲਿਆਂ ਨੇ ਆਪਣੇ ਅੱਖੀਂ ਵੇਖਿਆ, ਉੱਥੇ ਹਵਾਲਾਤ ਦੇ ਵਿੱਚ ਬੰਦ ਹੀ ਸ਼ਹੀਦ ਭਾਈ ਗੁਰਦੇਵ ਸਿੰਘ ਦੇਬੂ ਧੀਰਪੁਰ ਵਾਲਿਆਂ ਦੀ ਮਾਤਾ ਨੇ ਵੀ ਅੱਖੀਂ ਵੇਖਿਆ ਸੀ। ਸੋ ਇਹ ਇੰਨਾ ਭਿਆਨਕ ਦ੍ਰਿਸ਼ ਸੀਗਾ ਕਿ ਇਸ ਨੂੰ ਵੇਖ ਕੇ ਉਹਨਾਂ ਪੁਲਿਸ ਵਾਲਿਆਂ ਨੂੰ ਇੱਕ ਵਾਰ ਕੰਬਣੀ ਅੰਦਰਗਤ ਜ਼ਰੂਰ ਛਿੜ ਗਈ ਸੀ, ਜਿਨ੍ਹਾਂ ਨੇ ਇਹ ਸ਼ਹਾਦਤ ਦਾ ਵਾਕਿਆ ਵੇਖਿਆ ਸੀ। ਪਰ ਉਸ ਦੁਸ਼ਟ ਸਵਰਨੇ ਘੋਟਣੇ ਤੇ ਜਾਂ ਉਹਦੇ ਵਰਗੇ ਹੋਰ ਦੁਸ਼ਟਾਂ ਤੇ ਇਸ ਗੱਲ ਦਾ ਕੋਈ ਅਸਰ ਨਹੀਂ ਸੀ ਹੋਇਆ, ਕਿਉਂਕਿ ਇਹ ਸਵਰਨਾ ਘੋਟਣਾ ਪਹਿਲਾਂ ਜਲੰਧਰ ਦੇ ਵਿੱਚ ਡੀਐਸਪੀ ਡੀ ਹੁੰਦਾ ਸੀ 1985 ਦੇ ਵਿੱਚ, ਔਰ ਇਸ ਨੇ 1986 ਦੇ ਵਿੱਚ ਸ਼ਹੀਦ ਭਾਈ ਮਨਵੀਰ ਸਿੰਘ ਚਹੇੜੂ ਨੂੰ ਗ੍ਰਿਫਤਾਰ ਕੀਤਾ, ਤਾਂ ਸਰਕਾਰ ਨੇ ਇਸ ਨੂੰ ਐਸਪੀਡੀ ਬਣਾ ਦਿੱਤਾ। ਔਰ ਐਸਪੀਡੀ ਬਣਨ ਤੋਂ ਬਾਅਦ ਇਸ ਨੇ ਭਾਈ ਗੁਰਦੇਵ ਸਿੰਘ ਦੇਬੂ ਨੂੰ ਸ਼ਹੀਦ ਕਰ ਦਿੱਤਾ ਸੀ ਪਾਣੀ ਦੇ ਉਬਲਦੇ ਹੋਏ ਕੜਾਹੇ ਦੇ ਵਿੱਚ। ਤਾਂ ਉਹਦੇ ਤੋਂ ਬਾਅਦ ਇਹਨੂੰ ਕਪੂਰਥਲਾ ਦਾ ਇੰਚਾਰਜ ਲਗਾ ਦਿੱਤਾ ਸੀ ਬਤੌਰ ਐਸਐਸਪੀ। ਇੱਥੇ ਇਸ ਨੇ ਭਾਈ ਅਵਤਾਰ ਸਿੰਘ ਬਿਸਰਾਮਪੁਰ ਵਾਲੇ ਨੂੰ ਸ਼ਹੀਦ ਕੀਤਾ, ਤਾਂ ਪੁਲਿਸ ਸਰਕਾਰ ਨੇ ਇਸ ਨੂੰ ਜਗਰਾਉਂ ਥਾਣੇ ਦਾ ਇੰਚਾਰਜ ਲਗਾ ਦਿੱਤਾ, ਜਗਰਾਉਂ ਜੋ ਪੁਲਿਸ ਜ਼ਿਲ੍ਹਾ ਬਣ ਚੁੱਕਾ ਸੀ। ਔਰ ਉੱਥੇ ਇਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੂੰ ਸ਼ਹੀਦ ਕੀਤਾ ਸੀ, 7 ਦਿਨ ਲਗਾਤਾਰ ਉਹਨਾਂ ਤੇ ਤਸ਼ੱਦਦ ਕਰਨ ਤੋਂ ਬਾਅਦ। ਸੋ 26 ਮਈ ਸਵੇਰ ਵਾਲੇ ਦਿਨ ਪੁਲਿਸ ਨੇ ਭਾਈ ਅਵਤਾਰ ਸਿੰਘ ਨੂੰ ਝੂਠਾ ਪੁਲਿਸ ਮੁਕਾਬਲਾ ਦਿਖਾਉਂਦਿਆਂ, ਜੋ ਉਹਨਾਂ ਦੀ ਖਾਨਦਾਨੀ ਆਦਤ ਆ ਪੁਲਿਸ ਵਾਲਿਆਂ ਦੀ ਕਹਾਣੀ ਘੜਨ ਦੀ, ਉਹ ਕਹਾਣੀ ਘੜਦਿਆਂ ਭਾਈ ਅਵਤਾਰ ਸਿੰਘ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਹੋਇਆ ਸ਼ੋਅ ਕਰ ਦਿੱਤਾ ਸੀ, ਜਦ ਕਿ ਅਸਲੀਅਤ ਇਹ ਨਹੀਂ ਸੀ। ਅਸਲੀਅਤ ਇਹ ਸੀ ਕਿ ਭਾਈ ਅਵਤਾਰ ਸਿੰਘ ਜੀ ਨੂੰ ਪੁਲਿਸ ਨੇ ਤਸ਼ੱਦਦ ਦੌਰਾਨ ਸ਼ਹੀਦ ਕੀਤਾ ਸੀ। ਸ਼ਹੀਦ ਵੀ ਇਸ ਤਰੀਕੇ ਨਾਲ ਕੀਤਾ ਸੀ ਕਿ ਭਾਈ ਅਵਤਾਰ ਸਿੰਘ ਨੇ ਜੋ ਪੁਰਾਤਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਹਨ ਭਾਈ ਮਤੀ ਦਾਸ ਜੀ, ਉਹਨਾਂ ਦੇ ਵਾਂਗ ਦੋ ਫਾੜ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਇਸੇ ਤਰ੍ਹਾਂ ਹੀ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਦੋ ਜੀਪਾਂ ਦੇ ਨਾਲ ਉਹਨਾਂ ਦੀਆਂ ਦੋਵੇਂ ਹੀ ਲੱਤਾਂ ਬੰਨ੍ਹ ਕੇ ਪੁਲਿਸ ਵਾਲਿਆਂ ਨੇ ਸ਼ਹੀਦ ਕੀਤਾ ਸੀ ਔਰ ਬਾਅਦ ਦੇ ਵਿੱਚ ਸ਼ੋਅ ਵੀ ਨਹੀਂ ਸੀ ਕੀਤਾ ਕਿ ਉਹ ਕਿੱਥੇ ਹਨ। ਸੋ ਇਹ ਅੱਤਿਆਚਾਰਾਂ ਦੀ ਇੱਕ ਬਹੁਤ ਹੀ ਵੱਡੀ ਲੰਬੀ ਦਾਸਤਾਨ ਆ, ਜਿਹੜੀ ਸਿੱਖ ਕੌਮ ਨੇ ਹੰਢਾਈ ਹੈ ਖਾਲਿਸਤਾਨ ਦਾ ਸੰਘਰਸ਼ ਲੜਦਿਆਂ ਲੜਦਿਆਂ, ਔਰ ਸੰਘਰਸ਼ ਆਪਣੀ ਰਫ਼ਤਾਰ ਦੇ ਨਾਲ ਵੱਖ-ਵੱਖ ਤਰੀਕਿਆਂ ਦੇ ਨਾਲ ਮੋੜਾਂ ਘੋੜਾਂ ਚੋਂ ਲੰਘਦਾ ਹੋਇਆ ਇਹ ਤੁਰਿਆ ਜਾ ਰਿਹਾ। ਔਰ ਭਾਈ ਅਵਤਾਰ ਸਿੰਘ ਬਿਸਰਾਮਪੁਰ ਜਦੋਂ ਭਗੌੜੇ ਸਨ ਤਾਂ ਉਹਨਾਂ ਦੀ ਖੇਤੀਬਾੜੀ ਦਾ ਕੰਮ ਸੰਭਾਲਣ ਵਾਸਤੇ ਭਾਈ ਸਾਹਿਬ ਦੀ ਮਾਤਾ ਨੇ ਆਪਣੇ ਭਰਾ ਨੂੰ ਆਖਿਆ ਕਿ ਤੂੰ ਸਾਡੇ ਜਿਹੜੀ ਖੇਤੀਬਾੜੀ ਆ, ਉਹਦਾ ਕੰਮ ਤੂੰ ਆ ਕੇ ਸਾਂਭ ਲਾ। ਸੋ ਭਾਈ ਅਵਤਾਰ ਸਿੰਘ ਦਾ ਮਾਮਾ ਪਿੰਡ ਆਣ ਕੇ ਖੇਤੀਬਾੜੀ ਕਰਨ ਲੱਗ ਗਿਆ। ਸੋ ਇੱਕ ਦਿਨ ਉਹ ਖੇਤਾਂ ਨੂੰ ਪਾਣੀ ਲਗਾ ਰਿਹਾ ਸੀਗਾ ਤਾਂ ਪੁਲਿਸ ਉਸ ਨੂੰ ਫੜ ਕੇ ਲੈ ਜਾਂਦੀ ਆ ਔਰ ਉਹਨਾਂ ਨੂੰ ਸ਼ਹੀਦ ਕਰ ਦਿੰਦੀ ਆ। ਸੋ ਉਸ ਦਾ ਇਹੀ ਕਸੂਰ ਹੁੰਦਾ ਕਿ ਉਹ ਭਾਈ ਅਵਤਾਰ ਸਿੰਘ ਬਿਸਰਾਮਪੁਰ ਦਾ ਮਾਮਾ ਹੁੰਦਾ ਤੇ ਦੂਸਰਾ ਉਹਦਾ ਕਸੂਰ ਇਹ ਹੁੰਦਾ ਕਿ ਉਹ ਭਾਈ ਅਵਤਾਰ ਸਿੰਘ ਦੀ ਜੋ ਖੇਤੀਬਾੜੀ ਆ, ਉਸ ਖੇਤੀਬਾੜੀ ਦੀ ਉਹ ਦੇਖਭਾਲ ਕਰ ਰਿਹਾ ਉੱਥੇ, ਤਾਂ ਕਿ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹੇ। ਸੋ ਇੰਨਾ ਜ਼ੁਲਮ ਭਾਈ ਅਵਤਾਰ ਸਿੰਘ ਬਿਸਰਾਮਪੁਰ ਵਾਲਿਆਂ ਤੇ ਪੁਲਿਸ ਵਾਲਿਆਂ ਨੇ ਕੀਤਾ ਸੀ। ਔਰ ਭਾਈ ਅਵਤਾਰ ਸਿੰਘ ਜੋ ਕਿ ਟਕਸਾਲੀ ਸਿੰਘ ਸਨ, ਹਮੇਸ਼ਾ ਹੀ ਬਾਣੀ ਤੇ ਬਾਣੇ ਦੇ ਵਿੱਚ ਪਰਪੱਕ ਸਨ, ਉਹ ਸਦਾ ਹੀ ਬਾਣੇ ਦੇ ਵਿੱਚ ਰਿਹਾ ਕਰਦੇ ਸਨ ਔਰ ਬਹੁਤ ਹੀ ਜ਼ਿਆਦਾ ਉਹਨਾਂ ਦਾ ਸਿਮਰਨ ਸੀ, ਬਹੁਤ ਹੀ ਜ਼ਿਆਦਾ ਉਹਨਾਂ ਦਾ ਨਿਤਨੇਮ ਸੀਗਾ। ਔਰ ਇਲਾਕੇ ਦੇ ਵਿੱਚ ਭਾਈ ਅਵਤਾਰ ਸਿੰਘ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਲੁੱਟ ਖੋਹ ਨਹੀਂ ਕੀਤੀ, ਕਿਸੇ ਨੂੰ ਨਜਾਇਜ਼ ਤੰਗ ਨਹੀਂ ਕੀਤਾ, ਬਲਕਿ ਇਤਿਹਾਸ ਦੀ ਇੱਕ ਮਾਣ ਮੱਤੇ ਅਧਿਆਇ ਦੀ ਉਹਨਾਂ ਨੇ ਇੱਕ ਸਿਰਜਣਾ ਕੀਤੀ। ਉਹ ਸਿਰਜਣਾ ਇਸ ਤਰ੍ਹਾਂ ਸੀ ਕਿ ਜਦੋਂ ਭਾਈ ਅਵਤਾਰ ਸਿੰਘ ਦੇ ਕੋਲ ਸਿੰਘ ਆਇਆ ਕਰਦੇ ਸਨ ਪ੍ਰਸ਼ਾਦਾ ਛਕਣ ਵਾਸਤੇ, ਭਾਈ ਅਵਤਾਰ ਸਿੰਘ ਅਜੇ ਘਰ ਹੀ ਰਹਿੰਦੇ ਸੀ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਝਗੜਾ ਹੋ ਜਾਂਦਾ ਪਾਣੀ ਦੀ ਵਾਰੀ ਦੇ ਕਰਕੇ, ਪਾਣੀ ਦੀ ਟਰਨ ਕਰਕੇ ਉਹਨਾਂ ਦਾ ਝਗੜਾ ਹੋ ਜਾਂਦਾ ਦੂਸਰੀ ਧਿਰ ਦੇ ਨਾਲ, ਦੂਸਰੇ ਪਰਿਵਾਰ ਦੇ ਨਾਲ। ਸੋ ਇੱਕ ਦਿਨ ਭਾਈ ਅਵਤਾਰ ਸਿੰਘ ਇਕੱਲੇ ਸਨ ਤਾਂ ਉਹ ਵਿਅਕਤੀ ਭਾਈ ਅਵਤਾਰ ਸਿੰਘ ਤੇ ਹਮਲਾ ਕਰਦੇ ਆ ਔਰ ਗੰਭੀਰ ਰੂਪ ਦੇ ਵਿੱਚ ਭਾਈ ਅਵਤਾਰ ਸਿੰਘ ਜ਼ਖਮੀ ਹੋ ਜਾਂਦੇ ਆ। ਔਰ ਇਸ ਘਟਨਾ ਤੋਂ ਬਾਅਦ 10 ਮਹੀਨੇ ਬਾਅਦ ਤਕਰੀਬਨ ਭਾਈ ਅਵਤਾਰ ਸਿੰਘ ਰੂਪੋਸ਼ ਹੋ ਕੇ ਜਦੋਂ ਖਾੜਕੂ ਸਫਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਰਲ ਜਾਂਦੇ ਆ, ਤਾਂ ਉਸ ਵੇਲੇ ਇੱਕ ਰਿਸ਼ਤੇਦਾਰ ਨੇ ਭਾਈ ਅਵਤਾਰ ਸਿੰਘ ਨੂੰ ਆਖਿਆ ਸੀ ਕਿ ਤੂੰ ਇੱਦਾਂ ਕਰ ਕਿ ਜਿਨ੍ਹਾਂ ਨੇ ਤੈਨੂੰ ਉਦੋਂ ਵੱਢਿਆ ਸੀ, ਜਿਨ੍ਹਾਂ ਨੇ ਤੇਰੇ ਤੇ ਉਦੋਂ ਹਮਲਾ ਕੀਤਾ ਸੀ ਪਾਣੀ ਦੀ ਵਾਰੀ ਕਰਕੇ, ਤੂੰ ਉਹਨਾਂ ਤੋਂ ਬਦਲਾ ਲੈ ਲਾ, ਉਹਨਾਂ ਨੂੰ ਮਾਰ ਦੇ। ਤਾਂ ਉਸ ਵੇਲੇ ਜੋ ਭਾਈ ਅਵਤਾਰ ਸਿੰਘ ਦਾ ਜਵਾਬ ਸੀ, ਉਹ ਜਵਾਬ ਖਾਲਸਾਈ ਕਿਰਦਾਰ ਦਾ, ਖਾਲਸਾਈ ਜੋ ਅਕਸ ਆ, ਉਸ ਅਕਸ ਦੀ ਤਰਜਮਾਨੀ ਕਰਦਾ ਹੋਇਆ ਉਹਨਾਂ ਜਵਾਬ ਦਿੱਤਾ ਸੀ ਕਿ ਜਦੋਂ ਮੇਰੇ ਤੇ ਉਹ ਹਮਲਾ ਹੋਇਆ ਸੀ, ਜਦੋਂ ਮੇਰੇ ਉਦੋਂ ਝਗੜਾ ਹੋਇਆ ਸੀ, ਉਦੋਂ ਮੈਂ ਅਵਤਾਰ ਸਿੰਘ ਆਪਣੇ ਵਾਸਤੇ ਔਰ ਆਪਣੇ ਪਰਿਵਾਰ ਦੇ ਵਾਸਤੇ ਕਿਰਤ ਕਰਦਾ ਸੀ। ਉਹ ਮੇਰੇ ਨਾਲ ਅਤੇ ਮੇਰੇ ਪਰਿਵਾਰ ਦੇ ਨਾਲ ਸੰਬੰਧਿਤ ਉਹ ਝਗੜਾ ਸੀ, ਇਸ ਕਰਕੇ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਸੀ। ਪਰ ਅੱਜ ਮੈਂ ਪਰਿਵਾਰ ਦਾ ਨਹੀਂ, ਮੈਂ ਸਿੱਖ ਕੌਮ ਵਾਸਤੇ, ਸਿੱਖ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਜੋ ਚੱਲ ਰਿਹਾ ਸੰਘਰਸ਼ ਆ, ਉਸ ਸੰਘਰਸ਼ਵਾਦ ਦਾ ਹਿੱਸਾ ਆ, ਉਸ ਸੰਘਰਸ਼ ਨੂੰ ਅੱਗੇ ਲਿਜਾਣ ਵਾਸਤੇ ਮੈਂ ਲੜ ਰਿਹਾ। ਸੋ ਇਸ ਕਰਕੇ ਮੇਰਾ ਉਸ ਘਟਨਾ ਦੇ ਨਾਲ ਬਿਲਕੁਲ ਕੋਈ ਸੰਬੰਧ ਨਹੀਂ, ਨਾ ਹੀ ਮੈਂ ਕੋਈ ਇਹੋ ਜਿਹਾ ਕੰਮ ਕਰਾਂਗਾ ਜਿਹੜਾ ਕੰਮ ਮੈਨੂੰ ਇਹ ਸਾਬਤ ਕਰੇ ਕਿ ਭਾਈ ਅਵਤਾਰ ਸਿੰਘ ਨੇ ਕੋਈ ਹਥਿਆਰ ਚੁੱਕ ਕੇ ਨਿੱਜੀ ਆਪਣੀ ਕਿੜ ਕੱਢੀ ਹੋਵੇ। ਮੈਂ ਨਿੱਜੀ ਕਿੜਾਂ ਕੱਢਣ ਵਾਸਤੇ ਭਗੌੜਾ ਨਹੀਂ ਹੋਇਆ, ਮੈਂ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਹਥਿਆਰ ਚੁੱਕੇ ਹਨ। ਸੋ ਇਹ ਹਥਿਆਰ ਜੋ ਮੈਂ ਚੱਕੇ ਆ, ਇਹ ਆਖਰੀ ਦਮ ਤੱਕ ਇਹਨਾਂ ਦੇ ਨਾਲ ਮੈਂ ਲੜਾਂਗਾ ਔਰ ਕੌਮ ਦੇ ਵਾਸਤੇ ਮਰਾਂਗਾ। ਔਰ ਭਾਈ ਅਵਤਾਰ ਸਿੰਘ ਨੇ ਆਪਣੇ ਇਹਨਾਂ ਬਚਨਾਂ ਨੂੰ ਅਮਲੀ ਤੌਰ ਤੇ ਅਪਣਾਉਂਦਿਆਂ ਪਹਿਰਾ ਦਿੱਤਾ, ਆਖਰੀ ਦਮ ਤੱਕ ਪਹਿਰਾ ਦਿੱਤਾ। ਔਰ ਭਾਈ ਮਤੀ ਦਾਸ ਜੀ ਦਾ ਉਹਨਾਂ ਨੇ ਇਤਿਹਾਸ ਦੁਹਰਾ ਕੇ ਰੱਖ ਦਿੱਤਾ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਪੁਰਾਤਨ ਸਿੰਘਾਂ ਵਰਗੇ ਸਿੰਘ ਮੌਜੂਦ ਹਨ। ਹਾਂ, ਇਹ ਵੱਖਰੀ ਗੱਲ ਆ ਕਿ ਬਹੁਤ ਨਕਲੀ ਵੀ ਹੋ ਸਕਦੇ ਹਨ, ਕਿਉਂਕਿ ਜਿਹੜੀ ਨਕਲ ਆ ਉਹ ਹਮੇਸ਼ਾ ਅਸਲ ਦੀ ਹੀ ਹੁੰਦੀ ਹੈ, ਨਕਲ ਦੀ ਨਕਲ ਨਹੀਂ ਕਦੀ ਹੋਇਆ ਕਰਦੀ। ਸੋ ਅਸਲ ਹੈ ਤਾਂ ਉਹਦੀ ਨਕਲ ਹੋ ਸਕਦੀ ਆ। ਸੋ ਭਾਈ ਅਵਤਾਰ ਸਿੰਘ ਦੀ ਸ਼ਹਾਦਤ ਦੇ ਉੱਪਰ ਖਾਲਿਸਤਾਨ ਦੀ ਜੰਗੇ ਆਜ਼ਾਦੀ ਵਿੱਚ ਯੋਗਦਾਨ ਪਾਉਣ ਵਾਲੇ ਸਮੂਹ ਸਿੰਘਾਂ ਨੂੰ, ਬਲਕਿ ਖਾਲਸਾ ਪੰਥ ਨੂੰ ਹਮੇਸ਼ਾ ਹਮੇਸ਼ਾ ਵਾਸਤੇ ਹੀ ਨਾਜ਼ ਰਹੇਗਾ। ਸੋ ਭਾਈ ਅਵਤਾਰ ਸਿੰਘ ਦੀ ਕੌਮ ਪ੍ਰਤੀ ਕੀਤੀ ਗਈ ਮਹਾਨ ਕੁਰਬਾਨੀ ਨੂੰ ਖਾਲਿਸਤਾਨ ਦੀ ਜੰਗੇ ਆਜ਼ਾਦੀ ਦੇ ਸਮੂਹ ਵੀਰਾਂ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ, ਬਲਕਿ ਸਮੁੱਚੇ ਪੰਥ ਦੀ ਤਰਫੋਂ ਅਸੀਂ ਕੇਸਰੀ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।